ਇੱਥੇ ਇੱਕ ਪਰਿਵਾਰ ਦੇ ਨਾਲ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਤੇ ਜਿੱਥੇ ਪਤਾ ਲੱਗਿਆ ਮੰਦਭਾਗੀ ਘਟਨਾ ਹੋਈ ਹੈ ਪਿੰਡ ਚੌਧਰੀ ਮਾਜਰੇ ਦੇ ਵਿੱਚ। ਗੁਰਧਿਆਨ ਸਿੰਘ ਸਨ of Jaspal Singh, ਜੋ ਆਪਦਾ ਪਸ਼ੂ ਰੱਖ ਕੇ ਆਪਦੇ ਜੀਵਨ ਦਾ ਗੁਜ਼ਾਰਾ ਕਰਦਾ ਸੀ, ਤੇ ਪਤਾ ਲੱਗਿਆ ਕਿ ਉਹਨਾਂ ਦੀਆਂ ਜਿਹੜੀਆਂ ਪੰਜ ਸੱਤ ਜਿਹੜੀਆਂ ਬੱਕਰੀਆਂ ਦੀ ਡੈਥ ਹੋ ਚੁੱਕੀ ਹੈ ਤੇ ਬੜੀ ਦੁਖਦਾਈ ਘਟਨਾ। ਤੇ ਉਸ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਗੁਰਧਿਆਨ ਸਿੰਘ ਜੀ ਨਾਲ ਵੀ ਇਹ ਹਾਦਸਾ ਕਿੱਦਾਂ ਹੋਇਆ ਜੀ, ਇਹ ਕਿੱਦਾਂ ਭਾਣਾ ਵਾਪਰਿਆ ਜੀ?
ਪਹਿਲਾਂ ਤਾਂ ਵੀਰ ਜੀ ਤੁਹਾਡਾ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਆ ਭਰਾ। ਵੀਰ ਜੀ, ਮੈਂ ਪੰਜ ਬੱਕਰੀਆਂ ਸੀ ਮੇਰੀਆਂ ਭਰਾ, ਆਹ ਜਾਲ ਦੇ ਵਿੱਚ ਵੀਰ ਜੀ ਤਾਰ ਕਰੈਕ ਹੋ ਗਈ ਪੱਖੇ ਦੇ ਉੱਪਰੋਂ, ਉਹਦੇ ਕਾਰਨ ਸਾਰੇ ਆਹ ਜਾਲ ਦੇ ਵਿੱਚ ਕਰੰਟ ਆ ਗਿਆ ਜੀ। ਮੇਰੀਆਂ ਪੰਜ ਬੱਕਰੀਆਂ ਸੂਣ ਵਾਲੀਆਂ ਬੱਕਰੀਆਂ ਸੀ ਵੀਰ ਜੀ, ਪੰਜੇ ਮਰ ਗਈਆਂ ਜੀ। ਮੇਰਾ ਸਾਰਾ ਕੁਛ ਇਹਨਾਂ ਨਾਲ ਹੀ ਚੱਲਦਾ ਸੀਗਾ ਜੀ। ਮਕਾਨ ਬਣਾਇਆ ਤੀ ਵੀਰ ਜੀ ਮੈਂ ਇਹਨਾਂ ਦੇ ਸਿਰ 'ਤੇ 5 ਲੱਖ ਦਾ ਲੋਨ ਲੈ ਲਿਆ ਸੀਗਾ ਵੀ ਚਲੋ ਇਹਨਾਂ ਦੇ ਸੂ ਪੈਣਗੀਆਂ, ਬੱਚੇ ਬੁੱਚੇ ਪਾਲ ਕੇ ਕਿਸ਼ਤਾਂ ਭਰੀ ਜਾਵਾਂਗਾ, ਦੁੱਧ ਪਾਣੀ ਵੇਚ ਕੇ ਆਪਦੇ ਘਰ ਦਾ ਗੁਜ਼ਾਰਾ ਚੱਲੀ ਜਾਊਗਾ। ਮੈਂ ਦਿਹਾੜੀ ਕਰਦਾ ਵੀਰ ਜੀ, ਦਿਹਾੜੀ ਨਾਲ ਚਲੋ ਮੈਂ ਕਿਸ਼ਤਾਂ ਦਾ ਕਰੀ ਜਾਊਂਗਾ ਕੁਛ, ਆਪਦਾ ਬੱਚੇ ਪਾਲੀ ਜਾਊਂਗਾ ਜੀ। ਬਸ ਵੀਰ ਜੀ, ਹੁਣ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ ਭਰਾ। ਮੇਰਾ ਤਾਂ ਇਹਨਾਂ ਨਾਲ ਹੀ ਘਰ ਬਾਰ ਚੱਲਦਾ ਸੀ, ਸਾਰਾ ਕੁਛ ਇਹਨਾਂ ਦੇ ਸਿਰ 'ਤੇ ਸੀਗਾ ਜੀ। ਬਸ ਵੀਰੇ, ਮੇਰੇ ਕੋਲੇ ਕੁਛ ਨਹੀਂ ਰਿਹਾ। ਬਸ ਹੁਣ ਮੇਰੇ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਆ ਭਰਾ ਮੇਰੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਰਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ ਕਰਦਾ ਸਭ ਭਲਾ, ਕੋਈ ਨਹੀਂ।
ਬਹੁਤ ਧੰਨਵਾਦ।
ਨਹੀਂ, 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 ਤੁਹਾਡਾ ਤਾਂ ਫਰਜ਼ ਹੈ ਜੀ, ਕਿਉਂਕਿ ਬਹੁਤ ਹੌਸਲਾ ਰੱਖੋ। ਹਾਂਜੀ, ਬੜੀ ਦੁਖਦਾਈ ਘਟਨਾ ਜਿਹੜੀ ਪਰਿਵਾਰ ਦੇ ਨਾਲ ਵਾਪਰੀ ਆ, ਕਿਉਂਕਿ 5 ਲੱਖ ਦਾ ਇਹੀ ਪਸ਼ੂਆਂ ਦੇ ਸਹਾਰੇ ਇਹਨਾਂ ਨੇ ਲੋਨ ਲਿਆ ਸੀ ਤੇ ਇੱਕ ਹਰ ਇੱਕ ਨੂੰ ਜ਼ਿੰਦਗੀ ਦੇ ਵਿੱਚ ਆਪਦਾ ਆਸ਼ੀਆਨਾ ਜਿਹੜਾ ਮਹਿਲ ਹੁੰਦਾ, ਝੁੱਗੀ ਤੋਂ, ਝੋਪੜੀ ਤੋਂ, ਕੁੱਲੀਆਂ ਤੋਂ, ਕਹਿੰਦਾ ਹੌਲੀ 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 ਇਹ ਲੋਨ ਲੈ ਕੇ ਜਿਹੜਾ ਬਣਾਇਆ ਸੀ, ਇੱਧਰ ਮਕਾਨ ਬਣਾਇਆ ਸੀ 5 ਲੱਖ ਦਾ, ਸਿਰਫ ਇਹ ਪਸ਼ੂਆਂ ਦੇ ਸਹਾਰੇ ਹੀ ਲਿਆ ਤੀ। ਤੇ ਕੁਛ ਜਿਹੜੇ ਜੀਵ ਨੇ ਸਿਰਫ ਬੱਚੇ ਬਚ ਗਏ, ਜਾਣੀ ਕਿ ਮਾਲਕ ਦੀ ਕਿਰਪਾ ਦੇਖੀ ਹੈ, ਬੱਚੀ ਹੈ, ਇੱਕ ਵੱਡੀ ਬੱਕਰੀ ਬਚੀ ਹੈ, ਬਾਕੀ ਉਹ ਛੋਟੇ ਬੱਚੇ ਨੇਗੇ। ਜਿਹੜੀਆਂ ਪੰਜ ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਸੀ ਇਹਨਾਂ ਦੀਆਂ, ਘੱਟੋ ਘੱਟ ਪੰਜ ਛੇ ਤੀ ਜਿਹੜੀ, ਉਹਨਾਂ ਦੀ ਡੈਥ ਹੋਈ ਹੈ ਜਿਹੜੀ, ਤੇ ਬੜੀ ਇੱਕ ਤਰਸਪੂਰਨ ਘਟਨਾ, ਕਿਉਂਕਿ ਜਿਹੜੀਆਂ ਇਹ ਬੱਕਰੀਆਂ ਸੀ ਇਹ ਸਾਰੀ ਸੂਣ ਵਾਲੀਆਂ ਸੀ। ਇਹ ਲਗਭਗ ਕਿੰਨੇ ਕੁ ਭਾਜੀ, ਕਿੰਨੇ ਕੁ ਜਿਹੜੀ ਇਹਨਾਂ ਦੀ ਅਮਾਉਂਟ ਸੀ, ਜਿਹੜੀਆਂ ਵੱਡੀਆਂ ਬੱਕਰੀਆਂ ਤੁਸੀਂ ਦੱਸ ਰਹੇ ਹੋ?
ਇਹ ਵੀਰ ਜੀ, ਦੋ ਬੱਕਰੀਆਂ ਦਾ ਭਰਾ ਮੇਰੀਆਂ 50-50 ਹਜ਼ਾਰ ਰੁਪਏ ਦੀਆਂ ਬੱਕਰੀਆਂ ਸੀਗੀਆਂ। ਤਿੰਨ ਬੱਕਰੀਆਂ ਮੇਰੀਆਂ ਵੀਰੇ, ਮੰਨ ਲਓ ਤੁਸੀਂ 30-30, 32-32 ਹਜ਼ਾਰ, 35,000 ਤੱਕ ਵੀ ਲੱਗ ਜਾਂਦਾ ਰੇਟ ਭਰਾ, ਜੇ ਮੈਂ ਉਹਨਾਂ ਨੂੰ ਵੇਚਦਾ।
ਹਾਂਜੀ, ਘੱਟੋ ਘੱਟ ਸੋਚੀਏ ਤਾਂ ਵੀ 1.5, 1.5, 1.75, 2 ਲੱਖ ਦਾ ਨੁਕਸਾਨ ਹੋਇਆ ਬਾਈ ਦਾ, ਕਿਉਂਕਿ ਅਸੀਂ ਸਿਰਫ ਇੱਕ ਫਰਿਆਦ ਕਰ ਸਕਦੇ ਹਾਂ ਸਰਕਾਰਾਂ ਦੇ ਅੱਗੇ ਅਤੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਦੇ ਅੱਗੇ, ਹੈ ਨਾ, ਕਿਉਂਕਿ ਐਕਸੀਡੈਂਟ ਦੇ ਨਾਲ, ਕਿਉਂਕਿ ਜਿਹੜਾ ਉਹ ਪੱਖਾ ਸੀ, ਉਹ ਪੱਖਾ ਪਹਿਲਾਂ ਇੱਥੇ ਲਾਇਆ ਵਿਆ ਸੀ ਲੋਹੇ ਵਾਲੀ ਦੇ ਵਿੱਚ, ਕਿਉਂਕਿ ਹੁਣ ਇਹਨਾਂ ਨੇ ਲੱਕੜ ਵਾਲੀ ਦੇ ਵਿੱਚ ਲਾਇਆ। ਉਹ ਪੱਖਾ ਆਉਣ ਨਾਲ ਉਹ ਸਾਰਾ ਸੈੱਡ ਦੇ ਵਿੱਚ, ਜਾਲ ਦੇ ਵਿੱਚ ਇੱਥੇ ਕਰੰਟ ਆਇਆ, ਤਾਂ ਕਰਕੇ ਜਦੋਂ ਦੇਖਿਆ ਤੇ ਇਹਦੇ ਪਸ਼ੂਆਂ ਦੀ ਡੈਥ ਹੋ ਚੁੱਕੀ ਸੀ ਅਤੇ ਬੜੀ ਦੁਖਦਾਈ ਇਹ ਘਟਨਾ ਗੀ। ਅਤੇ ਸਰਕਾਰ ਦੇ ਅੱਗੇ ਅਸੀਂ ਫਰਿਆਦ ਕਰਦੇ ਹਾਂ ਕਿ ਕਮ ਸੇ ਕਮ ਜਿਹੜੇ ਇਹੋ ਜਿਹੇ ਜਿਨ੍ਹਾਂ ਦਾ ਸਾਰੀ ਹੀ ਪੂੰਜੀ ਇਹੋ ਜਿਹੀ ਕੁਦਰਤੀ ਘਟਨਾ ਘਟ ਜਾਂਦੀ ਹੈ ਅਤੇ ਇੰਸੀਡੈਂਟ ਹੋਇਆ, ਅਤੇ ਸਰਕਾਰ ਇਹਨਾਂ ਦੀ ਜ਼ਰੂਰ ਬਾਂਹ ਫੜਨ ਕਿਸੇ ਨਾ ਕਿਸੇ ਫੰਡ ਦੇ ਰੂਪ ਦੇ ਵਿੱਚ ਇਹਨਾਂ ਨੂੰ, ਜਾਂ ਕੋਈ ਐਕਸੀਡੈਂਟਲ ਜਿਹੜੀ ਇਹਨਾਂ ਦੀ ਪਾਲਿਸੀ ਦੇ ਥਰੂ ਕਿਸੇ ਨਾ ਕਿਸੇ ਦੇ ਵਿੱਚ ਜ਼ਰੂਰ ਕਵਰ ਕਰਨ, ਕਿਉਂਕਿ ਜਦੋਂ ਕਿਸੇ ਦੀ ਵੀ ਕਿਸੇ ਨਾ ਕਾਰਨ ਫੈਕਟਰੀਆਂ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਤਾਂ ਸਰਕਾਰਾਂ ਬਹੁਤ ਉਹਨਾਂ ਨੂੰ ਹੰਧਾ ਲਾਉਂਦੀਆਂ ਨੇ, ਤਾਂ ਉਹਨਾਂ ਦੀ ਹੈਲਪ ਕਰਦੀਆਂ ਨੇ, ਕਿਉਂਕਿ ਇਹੋ ਜਿਹੇ ਦੀਵਿਆਂ ਦੇ ਵਿੱਚ ਵੀ ਸਰਕਾਰਾਂ ਨੂੰ ਮਾੜਾ ਮੋਟਾ ਤੇਲ ਪਾਉਣ ਦੀ ਲੋੜ ਹੈ, ਜਿਹੜੇ ਬਿਲਕੁਲ ਬੁਝ ਚੁੱਕੇ ਨੇ, ਕਿਉਂਕਿ ਤਾਂ ਹੀ ਕਹਿ ਸਕਦੇ ਹਾਂ ਅਸੀਂ, ਮਘਦਾ ਰਹੀਂ ਦੀਵਿਆ ਕਮੀਆਂ ਦੇ ਵਿਹੜੇ। ਚੱਲ ਇਹਨਾਂ ਨੇ ਕੋਸ਼ਿਸ਼ ਕੀਤੀ ਤੀ ਭਰਾ ਨੇ ਵੀ ਆਪਦੇ ਜੀਵਨ ਪੱਧਰ ਨੂੰ ਬੱਕਰੀਆਂ ਦੇ ਨਾਲ ਆਪਦੀ ਜ਼ਿੰਦਗੀ ਨੂੰ ਅਸੀਂ ਮਾੜਾ ਮੋਟਾ ਉੱਚਾ ਚੱਕਾਂਗੇ, ਆਪਦੇ ਜੀਵਨ ਨੂੰ, ਬੱਚਿਆਂ ਦੀ ਪੜ੍ਹਾਈ ਨੂੰ, ਸਾਰੇ ਕਾਹੇ ਨੂੰ ਉੱਚਾ ਚੱਕਾਂਗੇ, ਪਰ ਕੁਦਰਤੀ ਭਾਣੇ ਨੇ ਫਿਰ ਉਹ ਇੱਕ ਗ੍ਰਹਿਣ ਦੇ ਤੌਰ 'ਤੇ ਇਹਨਾਂ ਦੀ ਜੀਵਨ ਦੇ ਵਿੱਚ ਆਇਆ। ਅਤੇ ਅਸੀਂ ਫੇਰ ਸਰਕਾਰ ਦੇ ਅੱਗੇ ਫਰਿਆਦ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਇੱਥੇ ਦੇ ਚੌਧਰੀ ਮਾਜਰਾ ਪਿੰਡ ਹੈ, ਗੁਰਧਿਆਨ ਸਿੰਘ ਸਨ ਆਫ ਜਸਵੰਤ ਸਿੰਘ ਨੇ ਇਹ, ਅਤੇ ਤਹਿਸੀਲ ਆਪਣੀ ਹੈਗੀ ਹੈ ਜੀ ਨਾਭਾ, ਅਤੇ ਕਮ ਸੇ ਕਮ ਪਤਾ ਹੀ ਹੈ ਹਰ ਇੱਕ ਭਰਾ ਨੂੰ ਪਤਾ ਲੱਗ ਜੂਗਾ, ਕਿਉਂਕਿ ਇੱਥੇ ਜਿਹੜਾ ਇਸ ਭਰਾ ਨਾਲ ਜੇ ਕੋਈ ਵੀ ਇਹ ਆਪਦਾ ਫੋਨ ਨੰਬਰ ਦੇਣਗੇ, ਕੰਟੈਕਟ ਕਰ ਸਕਦਾ। ਹਾਂਜੀ ਭਾਜੀ, ਤੁਹਾਡਾ ਫੋਨ ਨੰਬਰ ਬੋਲ ਦਿਓ ਇੱਕ ਵਾਰ।
95175 ਜੀ, 61203 ਜੀ।
ਦੁਬਾਰੇ ਫੇਰ ਬੋਲ ਦਿਓ।
95175 ਜੀ, 61203 ਜੀ।
ਹਾਂਜੀ, ਇਹ ਨੰਬਰ ਦੀ ਸਮਾਜ ਸੇਵਾ ਜਿਹੜੀਆਂ ਜਥੇਬੰਦੀਆਂ ਨੇ, ਕੋਈ ਉਹਨਾਂ ਦੇ ਵਿੱਚੋਂ ਇਨਸਾਨੀਅਤ ਤੌਰ 'ਤੇ ਰੱਬ ਰੂਪੀ ਬੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜੇ ਕਿਸੇ ਨਾਲ ਭਾਣਾ ਗੁਜ਼ਰ ਜਾਂਦਾ ਤਾਂ ਉਹ ਬਾਂਹ ਫੜਦੀਆਂ ਨੇ, ਅਤੇ ਉਹਨਾਂ ਦੇ ਅੱਗੇ ਵੀ ਫਰਿਆਦ ਅਤੇ ਅੱਗੇ ਸਰਕਾਰ ਦੇ ਅੱਗੇ ਵੀ ਫਰਿਆਦ। ਅਸੀਂ ਦੇਵ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ, ਇੱਥੇ ਦੇ MLA ਨੇ ਦੇਵ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਭਾਣੇ ਵਿੱਚ ਹੋਈ ਅਣਹੋਣੀ ਜਿਹੜੀ ਘਟਨਾ ਅਤੇ ਪਰਿਵਾਰ ਨਾਲ ਅਤੇ ਇਹਦਾ ਦੁੱਖ ਦੀ ਘੜੀ ਦੇ ਵਿੱਚ ਘੱਟੋ ਘੱਟ ਇਹਦੇ ਲਈ ਕੋਈ ਨਾ ਕੋਈ ਹੈਲਪ ਦੀ ਰਾਹ ਜ਼ਰੂਰ ਕਰਨ, ਤਾਂ ਕਿ ਇਹ ਆਪਣੇ ਅਗਲੇ ਜੀਵਨ ਦੀ ਜਿਹੜੀ ਰੇਹੜੀ ਤੀ ਉਹਨੂੰ ਅੱਗੇ ਚਲਾ ਸਕਣ, ਤਾਂ ਕਿ ਇਹ ਆਪਣੇ ਜੀਵਨ ਦਾ ਪੱਧਰ ਨੂੰ ਸਹੀ ਕਰ ਸਕਣ, ਤਾਂ ਕਿ ਆਪਣਾ ਆਪ ਦੁਬਾਰਾ ਤੋਂ ਇਹ ਆਤਮ ਨਿਰਭਰ ਹੋ ਸਕਣ। ਮੈਂ ਸੋਨੀ ਸਿੰਘ, Desh Duniya ਚੈਨਲ, ਨਾਭਾ।